ਭੈਣੋ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇੱਕ ਛੋਟੀ ਜਿਹੀ ਗੱਲ ਕਰਾਂਗਾ, ਮੈਨੂੰ ਜਵਾਬ ਦਿਓ। 15 ਅਗਸਤ ਵਾਲੇ ਦਿਨ ਸ਼ਰਾਬ ਦੇ ਠੇਕੇ ਬੰਦ ਹੁੰਦੇ ਨੇ ਜੀ, 2 ਅਕਤੂਬਰ ਵਾਲੇ ਦਿਨ ਵੀ ਸ਼ਰਾਬ ਦੇ ਠੇਕੇ ਬੰਦ ਹੁੰਦੇ ਨੇ, ਪਰ ਸ਼ਹੀਦੀ ਦਿਹਾੜੇ ਵਾਲੇ ਦਿਨ ਬੰਦ ਨਹੀਂ ਹੁੰਦੇ। ਕੀ ਕਹਿਣਾ ਚਾਹੁੰਦੇ ਹੋ, ਬੰਦ ਹੋਣੇ ਚਾਹੀਦੇ ਹਨ ਜਾਂ ਨਹੀਂ ਹੋਣੇ ਚਾਹੀਦੇ?
ਬੰਦ ਤਾਂ ਹੋਣੇ ਚਾਹੀਦੇ ਨੇ, ਹੋਣੇ ਚਾਹੀਦੇ ਨੇ। ਤੀਵੀਆਂ ਵਿਚਾਰੀਆਂ ਕੀ ਤੰਦ ਪਿੱਟਦੇ ਨੇ, ਬੰਦੇ ਦਾਰੂ ਪੀ ਕੇ ਘਰੇ ਪੈ ਜਾਂਦੇ ਨੇ ਇੰਨੀ ਦਿਨੀ ਆ ਕੇ। ਅਗਲੇ ਰੋ ਰੋ ਮਰ ਜਾਂਦੇ ਨੇ ਵੀ ਸਾਡੇ ਬੱਚੇ ਭੁੱਖੇ ਫਿਰਦੇ ਨੇ।
ਬਿਲਕੁਲ। ਦੇਖੋ, 15 ਅਗਸਤ ਵਾਲੇ ਦਿਨ ਬੰਦ ਹਨ, ਸਾਨੂੰ ਕੀ ਇਤਰਾਜ਼ ਹੈ? ਪਰ ਸ਼ਹੀਦੀ ਦਿਹਾੜੇ ਵਾਲੇ ਦਿਨ ਤਾਂ ਬੰਦ ਹੋਣ ਨਾ। ਹਾਂਜੀ। ਇਹ ਤਾਂ ਪਵਿੱਤਰ ਧਰਤੀ ਹੈ ਪੰਜਾਬ ਦੀ।
ਪਵਿੱਤਰ ਧਰਤੀ ਵੀ ਆ, ਸਭ ਦੇ ਬੱਚਿਆਂ ਵਰਗੇ ਬੱਚੇ ਸ਼ਹੀਦੀ ਹੋਏ ਨੇ।
ਜੀ।
ਕਿੰਨੇ ਮੁਸ਼ਕਲ ਦੀ ਗੱਲ, ਉਹਨਾਂ ਨੇ ਐਡੇ ਐਡੇ ਸ਼ਹੀਦੀ ਕਰੇ ਨੇ।
ਬਿਲਕੁਲ, ਬਿਲਕੁਲ।
ਸਿਰਫ ਆਪਦੇ ਪਿੱਛੇ ਕਰੇ ਨੇ।
ਜੀ।
ਧੰਨਵਾਦ।
ਜੀ, ਜੀ, ਜੀ। ਭੈਣੇ, ਤੁਸੀਂ ਕੀ ਕਹਿਣਾ ਚਾਹੋਗੇ, ਬੰਦ ਹੋਣੇ ਚਾਹੀਦੇ ਨੇ?
ਹਾਂਜੀ।
ਹੋਰ ਕੋਈ ਭਾਈ ਆਪਣੇ ਵਿਚਾਰ ਦੇਣਾ ਚਾਹੇ ਕਿ ਬੰਦ ਹੋਣੇ ਚਾਹੀਦੇ ਹਨ ਠੇਕੇ? ਇੱਕ ਮਿੰਟ ਭੈਣ, ਥੋੜ੍ਹਾ ਸਾਈਡ ਦੋਗੇ ਮੈਨੂੰ? ਭੈਣੇ, ਬੰਦ ਹੋਣੇ ਚਾਹੀਦੇ ਹਨ ਠੇਕੇ?
ਹਾਂਜੀ, ਜ਼ਰੂਰ ਠੇਕੇ ਬੰਦ ਹੋਣੇ ਚਾਹੀਦੇ ਨੇ ਜੀ। ਸ਼ਹੀਦੀ ਦਿਨ ਚੱਲਦੇ ਨੇ ਜੀ, ਇਹ ਲੋਕਾਂ ਨੂੰ ਦੇਖਣਾ ਚਾਹੀਦਾ ਜੀ ਆਪਣੇ ਆਪ।
ਬਿਲਕੁਲ, ਬਿਲਕੁਲ। ਭੈਣੇ, ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਸ਼ਹੀਦੀ ਦਿਨ ਨੇ ਜੀ, ਇਹ ਠੇਕੇ ਬੰਦ ਹੋਣੇ ਚਾਹੀਦੇ ਆ। ਜੋ ਜਨਾਨੀਆਂ ਸੇਵਾ ਕਰਦੀਆਂ ਨੇ, ਬੰਦਿਆਂ ਨੂੰ ਵੀ ਕਰਨੀ ਚਾਹੀਦੀ।
ਬਿਲਕੁਲ। ਤੇ ਮੌਕੇ ਦੀ ਸਰਕਾਰ ਨੂੰ ਕੀ ਬੇਨਤੀ, ਆਪਾਂ ਬੇਨਤੀ ਤਾਂ ਕਰ ਹੀ ਸਕਦੇ ਹਾਂ, ਕੀ ਬੇਨਤੀ ਕਰਨਾ ਚਾਹੋਗੇ?
ਬੇਨਤੀ ਕਰਦੇ ਹਾਂ ਵੀ ਇਹ ਸ਼ਹੀਦੀ ਦਿਨਾਂ ਵਿੱਚ ਠੇਕੇ ਬੰਦ ਹੋਣੇ ਚਾਹੀਦੇ ਆ।
ਬਿਲਕੁਲ, ਬਿਲਕੁਲ।
ਅਸੀਂ ਆਪਦੇ ਬੱਚਿਆਂ ਵਾਸਤੇ ਕਿੰਨੀਆਂ ਕੁਰਬਾਨੀਆਂ ਕਰਦੇ ਹਾਂ, ਮਾਤਾ ਗੁਜਰੀ ਨੇ ਕਿੰਨੀ ਕੁਰਬਾਨੀ ਕੀਤੀ ਆ। ਗੁਰੂ ਗੋਬਿੰਦ ਸਿੰਘ ਜੀ ਨੇ, ਗੁਰੂ ਤੇਗ ਬਹਾਦਰ ਜੀ ਨੇ ਸਾਡੇ ਵਾਸਤੇ ਸੀਸ ਦਿੱਤੇ ਨੇ।
ਹਾਂਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਹੋਰ ਵੀ ਭੈਣਾਂ ਨੇ, ਇਹਨਾਂ ਦੇ ਵਿਚਾਰ ਜਾਣਦੇ ਹਾਂ ਸਾਰਿਆਂ ਦੇ। ਭੈਣੋ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇੱਕ ਬੇਨਤੀ ਹੈ ਜੀ, 15 ਅਗਸਤ ਵਾਲੇ ਦਿਨ ਸ਼ਰਾਬ ਦੇ ਠੇਕੇ ਬੰਦ ਹੁੰਦੇ ਨੇ ਜੀ, 2 ਅਕਤੂਬਰ ਵਾਲੇ ਦਿਨ ਵੀ ਬੰਦ ਹੁੰਦੇ ਨੇ, ਪਰ ਸ਼ਹੀਦੀ ਦਿਹਾੜੇ ਵਾਲੇ ਦਿਨ ਬੰਦ ਨਹੀਂ ਹੁੰਦੇ। ਕੀ ਕਹਿਣਾ ਚਾਹੋਗੇ ਜੀ? ਮਾਤਾ ਜੀ, ਕੀ ਕਹਿਣਾ ਚਾਹੋਗੇ? 15 ਅਗਸਤ ਨੂੰ ਸ਼ਰਾਬ ਠੇਕੇ ਬੰਦ, ਸ਼ਹੀਦੀ ਦਿਹਾੜੇ ਨੂੰ ਬੰਦ ਨਹੀਂ ਹੁੰਦੇ।
ਬੰਦ ਹੋਣੇ ਚਾਹੀਦੇ ਨੇ ਸ਼ਹੀਦੀ ਦਿਹਾੜੇ ਨੂੰ ਜੀ।
ਜੀ।
ਹਾਂ ਜੀ, ਬੰਦ ਹੋਣੇ ਚਾਹੀਦੇ ਨੇ ਜੀ ਸ਼ਹੀਦੀ ਦਿਹਾੜੇ ਨੂੰ ਜੀ।
ਠੀਕ ਹੈ ਜੀ, ਠੀਕ ਹੈ ਜੀ। ਦੇਖਿਓ ਭੈਣੇ ਮਾੜਾ ਜਿਹਾ। ਭੈਣੇ, ਕੀ ਕਹਿਣਾ ਚਾਹੋਗੇ ਆਪ ਜੀ ਕਿ 15 ਅਗਸਤ ਵਾਲੇ ਦਿਨ ਬੰਦ ਹੁੰਦੇ ਨੇ, ਪਰ ਸ਼ਹੀਦੀ ਦਿਹਾੜੇ ਵਾਲੇ ਦਿਨ ਬੰਦ ਨਹੀਂ ਹੁੰਦੇ ਸ਼ਰਾਬ ਠੇਕੇ, ਹੋਣੇ ਚਾਹੀਦੇ ਹਨ ਬੰਦ?
ਹਾਂਜੀ, ਬੰਦ ਹੋਣੇ ਚਾਹੀਦੇ। ਅਸੀਂ ਤਾਂ ਕਹਿੰਦੇ ਜੀ 24 ਘੰਟੇ ਬੰਦ ਹੋ ਜਾਣ। ਹਾਂ। ਸਭ ਨਾਲੋਂ ਵਧੀਆ।
ਜੀ।
ਹੈ ਨਾ? ਸਾਰੀ ਦੁਨੀਆ ਸਿੱਖੀ ਨਾਲ ਜੁੜੇ।
ਬਿਲਕੁਲ, ਦੇਖੋ, ਆਪਾਂ ਕਹਿੰਦੇ ਹਾਂ ਗੁਰੂਆਂ ਪੀਰਾਂ ਦੀ ਧਰਤੀ ਹੈ ਪੰਜਾਬ, ਤੇ ਗੁਰੂਆਂ ਤੇ ਪੀਰਾਂ ਦੀ ਧਰਤੀ ਪੰਜਾਬ 'ਚ ਸ਼ਰਾਬ ਦੇ ਠੇਕੇ, ਅਜੀਬ ਜਿਹਾ ਨਹੀਂ ਲੱਗਦਾ ਸੁਣਨ 'ਚ ਜੀ?
ਹੋਰ ਜੀ, ਅਸੀਂ ਤਾਂ ਕਹਿੰਦੇ ਆ ਵੀ ਜੇ ਇਹ ਦਾਰੂ ਬੰਦ ਹੋ ਜਾਵੇ।
ਹਾਂਜੀ।
ਜੇ ਸਰਕਾਰ ਲਵੇ ਲਾਉਣੀ ਸੁਣਦੀ ਹੋਵੇ, ਅਸੀਂ ਜਾ ਕੇ ਕਹੀਏ ਉਹਨੂੰ ਵੀ ਬੰਦ
ਸਰਕਾਰ ਨੂੰ ਕੀ ਬੇਨਤੀ ਕਰਨਾ ਚਾਹੋਗੇ ਜੀ?
ਵੀ ਠੇਕੇ ਬੰਦ ਹੋਣੇ ਚਾਹੀਦੇ, ਨਸ਼ੇ ਪੱਤੇ।
ਜੀ, ਜੀ, ਬਿਲਕੁਲ, ਬਿਲਕੁਲ। ਭੈਣੇ, ਤੁਸੀਂ ਕੀ ਕਹਿਣਾ ਚਾਹੋਗੇ?
ਨਸ਼ੇ ਪੱਤੇ ਬੰਦ ਹੋਣੇ ਚਾਹੀਦੇ ਨੇ ਜੀ, ਠੇਕੇ ਬੰਦ ਹੋਣੇ ਚਾਹੀਦੇ ਨੇ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਹੋਰ ਵੀ ਭੈਣਾਂ ਨੇ, ਉਹਨਾਂ ਦੇ ਵੀ ਵਿਚਾਰ ਜਾਣਾਂਗੇ।
ਭੈਣੋ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਛੋਟੀ ਜਿਹੀ ਬੇਨਤੀ ਜੀ, 15 ਅਗਸਤ ਵਾਲੇ ਦਿਨ ਸ਼ਰਾਬ ਦੇ ਠੇਕੇ ਬੰਦ ਹੁੰਦੇ ਨੇ ਜੀ, 2 ਅਕਤੂਬਰ ਨੂੰ ਵੀ ਬੰਦ ਹੁੰਦੇ ਨੇ, ਪਰ ਸ਼ਹੀਦੀ ਦਿਹਾੜੇ ਤੇ ਬੰਦ ਨਹੀਂ ਹੁੰਦੇ। ਕੀ ਕਹਿਣਾ ਚਾਹੋਗੇ ਜੀ? ਬੰਦ ਹੋਣੇ ਚਾਹੀਦੇ ਹਨ ਸ਼ਰਾਬ ਠੇਕੇ?
ਹਾਂਜੀ, ਬੰਦ ਹੋਣੇ ਚਾਹੀਦੇ ਨੇ।
ਹਾਂ, ਬੰਦ ਹੋਣੇ ਚਾਹੀਦੇ ਨੇ।
ਹਨਾ, ਸ਼ਹੀਦੀ ਦਿਹਾੜੇ ਵਾਲੇ ਦਿਨ ਤਾਂ ਬੰਦ ਹੋਣੇ ਚਾਹੀਦੇ ਹਨ।
ਸ਼ਹੀਦੀ 'ਚ, ਹਾਂ।
ਹਨਾ ਜੀ, ਕੀ ਕਹਿਣਾ ਚਾਹੋਗੇ ਭੈਣੋ? ਮਾਤਾ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਸ਼ਹੀਦੀ ਦਿਹਾੜੇ ਵਾਲੇ ਦਿਨ ਸ਼ਰਾਬ ਠੇਕੇ ਬੰਦ ਹੋਣੇ ਚਾਹੀਦੇ ਹਨ?
ਸਾਰੀ ਉਮਰ ਬੰਦ ਹੋਣ ਪੁੱਤ।
ਅੱਛਾ।
ਹਾਂ, ਅਸੀਂ ਤਾਂ ਇਹ ਕਹਿੰਦੇ ਆ।
ਇਹ ਸਰਕਾਰਾਂ ਬੰਦ ਨਹੀਂ ਕਰਦੀਆਂ ਮਾਤਾ ਜੀ, ਕੀ ਕਰੀਏ?
ਕਿਉਂ ਨਹੀਂ ਕਰਦੀਆਂ ਫਿਰ?
ਇਹ ਤਾਂ ਸਰਕਾਰਾਂ ਹੀ ਦੱਸ ਸਕਦੀਆਂ ਨੇ।
ਫਿਰ ਉਹਨਾਂ ਨੂੰ ਕਹੋ ਵੀ ਪੁੱਤ ਬੰਦ ਕਰੋ।
ਕਿ ਤੁਸੀਂ ਮਾਤਾ ਜੀ ਕੀ ਬੇਨਤੀ ਕਰਨਾ ਚਾਹੋਗੇ? ਸਾਡੇ ਬੱਚੇ ਨੇ ਜਿਹੜੇ ਸਰਕਾਰਾਂ 'ਚ ਨੇ, ਉਹਨਾਂ ਨੂੰ ਕੀ ਬੇਨਤੀ ਕਰੋ, ਕੀ ਕਹਿਣਾ ਚਾਹੋਗੇ?
ਇਹਨਾਂ ਨੂੰ ਇਹੀ ਬੇਨਤੀ ਹੈ ਪੁੱਤ, ਹੱਥ ਬੰਨ੍ਹ ਕੇ ਵੀ ਸਾਰੀ ਉਮਰ ਉਹ ਬੰਦ ਰਹਿਣ। ਹਾਂਜੀ। ਜਿਹੜੇ ਨੌਜਵਾਨ ਬੱਚੇ ਨੇ, ਹਾਂ, ਉਹ ਨਸ਼ਿਆਂ ਤੋਂ ਬਚ ਕੇ ਰਹਿਣ।
ਵਾਹ ਜੀ ਵਾਹ, ਬਹੁਤ ਵਧੀਆ ਮਾਤਾ ਜੀ, ਬਹੁਤ ਵਧੀਆ ਜੀ।
ਹੋਰ ਕੁਛ ਨਹੀਂ ਪੁੱਤ।
ਜੀ ਜੀ ਭੈਣੇ, ਕੀ ਕਹਿਣਾ ਚਾਹੋਗੇ?
ਵੀ ਇਹ ਸ਼ਹੀਦੀ ਦਿਹਾੜੇ ਨੇ ਜਿਹੜੇ, ਇਹ ਬੜੇ ਸਾਦਗੀ ਨਾਲ ਮਨਾਉਣੇ ਚਾਹੀਦੇ ਨੇ। ਹਾਂਜੀ। ਵੀ ਸੇਵਾ ਕਰੋ, ਗੁਰੂ ਘਰ ਜਾਓ, ਮੱਥਾ ਟੇਕੋ, ਘਰ ਦੇ ਵਿੱਚ ਆਂਡਾ, ਮੀਟ, ਸ਼ਰਾਬ ਸਭ ਕੁਝ ਬੰਦ ਹੋਣਾ ਚਾਹੀਦਾ।
ਬਿਲਕੁਲ, ਬਿਲਕੁਲ। ਵੈਸੇ ਵੀ ਭੈਣੇ ਦੇਖੋ, ਚੰਗਾ ਨਹੀਂ ਲੱਗਦਾ, ਆਪਾਂ ਕਹਿੰਦੇ ਹਾਂ ਗੁਰੂਆਂ ਪੀਰਾਂ ਦੀ ਧਰਤੀ ਹੈ ਪੰਜਾਬ, ਤੇ ਗੁਰੂਆਂ ਪੀਰਾਂ ਦੀ ਧਰਤੀ ਪੰਜਾਬ 'ਚ ਸ਼ਰਾਬ ਦੇ ਠੇਕੇ ਹੈ ਨਾ ਜੀ। ਤੇ ਭੈਣੋ, ਤੁਸੀਂ ਕੀ ਕਹਿਣਾ ਚਾਹੋਗੇ? ਭੈਣੋ, 2 ਮਿੰਟ ਤੁਹਾਡੇ ਲਿਆਂਗਾ। 15 ਅਗਸਤ ਵਾਲੇ ਦਿਨ ਸ਼ਰਾਬ ਦੇ ਠੇਕੇ ਬੰਦ ਹੁੰਦੇ ਨੇ, 2 ਅਕਤੂਬਰ ਵਾਲੇ ਦਿਨ ਬੰਦ ਹੁੰਦੇ ਹਨ, ਪਰ ਸ਼ਹੀਦੀ ਦਿਹਾੜੇ ਵਾਲੇ ਦਿਨ ਬੰਦ ਨਹੀਂ ਹੁੰਦੇ। ਤੁਹਾਨੂੰ ਕੀ ਲੱਗਦਾ, ਬੰਦ ਹੋਣੇ ਚਾਹੀਦੇ ਹਨ? ਭੈਣੋ, ਕੀ ਕਹਿਣਾ ਚਾਹੋਗੇ, ਬੰਦ ਹੋਣੇ ਚਾਹੀਦੇ ਨੇ?
ਹਾਂਜੀ, ਹੋਣੇ ਚਾਹੀਦੇ ਨੇਗੇ।
ਜੀ, ਤੋ ਆਪ ਜੀ ਮੌਜੂਦਾ ਸਰਕਾਰ ਨੂੰ ਕੀ ਬੇਨਤੀ, ਬੇਨਤੀ ਤਾਂ ਕਰ ਹੀ ਸਕਦੇ ਆਪਾਂ, ਕੀ ਬੇਨਤੀ ਕਰਨਾ ਚਾਹੋਗੇ ਜੀ?
ਬਸ ਜਿਵੇਂ ਹੁਣ ਆਪਣੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਹੈ, ਇਸ ਤੇ ਹੋਣੇ ਜ਼ਰੂਰੀ ਨੇਗੇ। ਛੋਟੇ ਛੋਟੇ ਬੱਚਿਆਂ ਨੇ ਆਪਣੇ, ਹਨਾ, ਦੇਸ਼ ਕਰਕੇ ਇੰਨਾ ਉਹਨਾਂ ਨੇ ਉਹ ਕੀਤਾ ਆ। ਜੀ। ਬੰਦ ਹੋਣੇ ਚਾਹੀਦੇ ਨੇ, ਆਪਣੇ ਲਈ ਕੁਰਬਾਨੀ ਦਿੱਤੀ ਹੈ।
ਜੀ, ਬਿਲਕੁਲ।
ਤੇ ਹੋਣੇ ਚਾਹੀਦੇ ਆ ਠੇਕੇ
ਜੀ। ਜੀ ਜੀ। ਭੈਣੋ, ਤੁਸੀਂ ਕੀ ਕਹਿਣਾ ਚਾਹੋਗੇ?
ਸਰ, ਆਪਣੀ ਵੀ ਇਹੀ ਬੇਨਤੀ ਹੈ ਵੀ ਛੋਟੇ ਛੋਟੇ ਆਪਣੇ ਸਿੱਖੀ ਵਾਸਤੇ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ, ਤਾਂ ਠੇਕੇ ਬੰਦ ਜ਼ਰੂਰ ਹੋਣੇ ਚਾਹੀਦੇ। ਜੀ। ਇਹੀ ਬੇਨਤੀ ਹੈ, ਹਾਂਜੀ।
ਬਹੁਤ ਬਹੁਤ ਧੰਨਵਾਦ ਭੈਣੇ, ਬਹੁਤ ਬਹੁਤ ਧੰਨਵਾਦ। ਹੋਰ ਵੀ ਸਾਡੀਆਂ ਭੈਣਾਂ ਮਾਤਾਵਾਂ ਹੈਗੀਆਂ ਨੇ, ਉਹਨਾਂ ਦਾ ਵੀ ਵਿਚਾਰ ਜਾਣਦੇ ਹਾਂ। ਭੈਣ ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮਾਤਾ ਜੀ, 15 ਅਗਸਤ ਵਾਲੇ ਦਿਨ ਸ਼ਰਾਬ ਦੇ ਠੇਕੇ ਬੰਦ ਹੁੰਦੇ ਹਨ, ਸਾਨੂੰ ਕੋਈ ਇਤਰਾਜ਼ ਨਹੀਂ। 2 ਅਕਤੂਬਰ ਵਾਲੇ ਦਿਨ ਬੰਦ ਹੁੰਦੇ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਸ਼ਹੀਦੀ ਦਿਹਾੜੀ ਵਾਲੇ ਦਿਨ ਬੰਦ ਨਹੀਂ ਹੁੰਦੇ। ਕੀ ਕਹਿਣਾ ਚਾਹੋਗੇ, ਕੀ ਬੇਨਤੀ ਕਰਨਾ ਚਾਹੋਗੇ ਸਰਕਾਰ ਨੂੰ ਜੀ?
ਚਾਹੀਦੇ ਨੇ ਬੰਦ ਕਰਨੇ ਹੈ। ਆਪਾਂ ਦੇਖੋ ਕਿਵੇਂ ਉਹਨਾਂ ਨੇ ਆਪਣੇ ਖਾਤਰ ਕੁਰਬਾਨੀ ਕਰੀ ਆ ਪੁੱਤ। ਹਾਂਜੀ। ਆਪਦਾ ਸਾਰਾ ਸਰਬੰਸ ਦਾਨ ਉਹਨਾਂ ਨੇ ਵਾਰਿਆ।
ਬਿਲਕੁਲ ਜੀ।
ਜ਼ਰੂਰ ਪੁੱਤ ਬੰਦ ਹੋਣੇ ਚਾਹੀਦੇ।
ਬੰਦ ਹੋਣੇ ਚਾਹੀਦੇ ਹਨ।
ਹਾਂ, ਬੰਦ ਹੋਣੇ ਚਾਹੀਦੇ।
ਜੀ, ਜੀ, ਜੀ। ਮਾਤਾ ਜੀ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਅਸੀਂ ਵੀ ਕਹਿੰਦੇ ਹਾਂ ਜੀ, ਬੰਦ ਹੀ ਹੋਣੇ ਚਾਹੀਦੇ।
ਬੰਦ ਹੋਣੇ ਚਾਹੀਦੇ ਹਨ।
ਹਾਂ, ਇਹ ਐਡੀ ਬੜੀ ਉਹਨਾਂ ਨੇ ਕੁਰਬਾਨੀਆਂ ਕੀਤੀਆਂ ਨੇ, ਫਿਰ ਆਪਾਂ ਨੇ ਵਾਰੇ ਨੇ, ਹਾਂ।
ਸਾਰਾ ਪਰਿਵਾਰ ਆਪਦਾ ਆਪਣੀ ਖਾਤਰ ਵਾਰਿਆ, ਆਪਣੀ ਖਾਤਰ।
ਜੀ। ਬਿਲਕੁਲ, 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 ਬਿਲਕੁਲ। ਮਾਤਾ ਜੀ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਅਸੀਂ ਵੀ ਕਹਿੰਦੇ ਵੀ ਬੰਦ ਹੋਣੇ ਚਾਹੀਦੇ, ਚਾਹੇ ਮਹੀਨਾ ਬੰਦ ਕਰਨ। ਹਾਂਜੀ। ਜਾਂ ਇੰਨੀ ਐਡੀ ਕੁਰਬਾਨੀਆਂ ਗੁਰੂ ਗੋਬਿੰਦ ਸਿੰਘ ਜੀ ਨੇ ਕੀਤੀਆਂ ਨੇ, ਆਪਣੇ ਸੰਸ ਵਾਰਿਆ ਹੈ। ਬਿਲਕੁਲ। ਬਿਲਕੁਲ ਬੰਦ ਹੋਣੇ ਚਾਹੀਦੇ।
ਬੰਦ ਹੋਣੇ ਚਾਹੀਦੇ ਹਨ।
ਹਾਂਜੀ।
ਮਾਤਾ ਜੀ, ਕੀ ਕਹੋਗੇ?
ਹਾਂਜੀ, ਅਸੀਂ ਵੀ ਕਹਿੰਦੇ
ਜੀ, ਬਿਲਕੁਲ, ਬਿਲਕੁਲ। ਸਾਡੇ ਨਾਲ ਵੀਰ ਵੀ ਨੇ ਨੌਜਵਾਨ, ਭਾਵੇਂ ਵੀਰ ਕੰਮ ਕਰ ਰਹੇ ਨੇ, 1 ਮਿੰਟ ਜ਼ਰੂਰ ਲੈਂਗੇ ਵੀਰੇ, 1 ਮਿੰਟ ਤੁਸੀਂ ਇੰਨਾ ਬਤਾਓ ਕਿ 2 ਅਕਤੂਬਰ ਵਾਲੇ ਦਿਨ ਬੰਦ, 15 ਅਗਸਤ ਵਾਲੇ ਦਿਨ ਬੰਦ, ਪਰ ਸ਼ਹੀਦੀ ਦਿਹਾੜੇ ਵਾਲੇ ਦਿਨ ਬੰਦ ਨਹੀਂ, ਕੀ ਬੇਨਤੀ ਕਰਨਾ ਚਾਹੋਗੇ?
ਵੀਰੇ, ਹਾਂਜੀ ਹਾਂ, ਜ਼ਰੂਰ ਬੰਦ ਹੋਣੇ ਚਾਹੀਦੇ।
ਸ਼ਰਾਬ ਦੇ ਠੇਕੇ? ਬੰਦ ਹੋਣੇ ਚਾਹੀਦੇ ਹਨ।
ਬਿਲਕੁਲ ਜੀ,
ਬਿਲਕੁਲ ਬਿਲਕੁਲ। ਤੋਂ ਸਾਰਿਆਂ ਦੀ ਇਹੀ ਬੇਨਤੀ ਹੈ ਭਾਈ, ਅਸੀਂ ਬੇਨਤੀ ਤਾਂ ਕਰ ਹੀ ਸਕਦੇ ਹਾਂ ਨਾ। ਤੋਂ ਬੇਨਤੀ ਇਹੀ ਹੈ ਕਿ ਵੀ ਇਹਨਾਂ ਦਿਨਾਂ ਦੇ ਵਿੱਚ ਸ਼ਰਾਬ ਦੇ ਠੇਕੇ ਜਿਹੜੇ ਨੇ ਉਹ ਜ਼ਰੂਰ ਬੰਦ ਕੀਤੇ ਜਾਣ।